ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਗੱਲ ਕਰਾਂਗੇ ਸੁਪਰੀਮ ਕੋਰਟ ਵੱਲੋਂ ਜਿਹੜੀ ਬਣਾਈ ਗਈ ਕਮੇਟੀ ਸੀ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ, ਪੰਜਾਬ ਤੇ ਹਰਿਆਣਾ ਦੇ ਹਾਈ ਕੋਰਟ ਦੇ ਸਾਬਕਾ ਜੱਜ ਨੇ, ਔਰ ਉਹਦੇ 'ਚ ਤਿੰਨ ਐਕਸਪਰਟ ਪਾਏ ਗਏ ਸੀ ਜਿਹੜੇ ਪੰਜਾਬ ਦੇ ਜਿਹੜੇ ਖੇਤੀਬਾੜੀ ਪਾਲਿਸੀ ਦੇ ਐਨਾਲਿਸਟ ਨੇ, ਵਿਸ਼ਲੇਸ਼ਕ ਨੇ, ਦਵਿੰਦਰ ਸ਼ਰਮਾ, ਪੰਜਾਬ ਦੇ ਪੀਏਯੂ ਨਾਲ ਜੁੜੇ ਹੋਏ ਤੇ ਪੰਜਾਬ ਦੇ ਖੇਤੀ ਕਿਸਾਨ ਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਡਾਕਟਰ ਸੁਖਪਾਲ, ਤੇ ਇਸੇ ਤਰ੍ਹਾਂ ਅਰਥ ਸ਼ਾਸਤਰੀ ਪ੍ਰੋਫੈਸਰ ਰਣਜੀਤ ਸਿੰਘ ਘੁੰਮਣ, ਤੇ ਇਹਦੇ ਤੋਂ ਇਲਾਵਾ ਇੱਕ ਸਾਬਕਾ ਡੀਜੀਪੀ ਹਰਿਆਣਾ ਤੇ ਇੱਕ ਹਰਿਆਣੇ ਦੀ ਖੇਤੀ ਯੂਨੀਵਰਸਿਟੀ ਚੌਧਰੀ ਚਰਨ ਸਿੰਘ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਨੇ, ਉਹ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਸੀਗੇ। ਇਹ ਕਮੇਟੀ ਦਾ ਮੈਂਡੇਟ ਕੀ ਹੈ, ਪਹਿਲਾਂ ਤਾਂ ਇਹ ਕਲੈਰਿਟੀ ਨਾਲ ਸਮਝਣ ਦੀ ਲੋੜ ਹੈ। ਅਸਲ 'ਚ ਸੁਪਰੀਮ ਕੋਰਟ ਨੇ ਇਹਨਾਂ ਨੂੰ ਕੀ ਕਿਹਾ, ਜੇ ਉਹ ਜੱਜਮੈਂਟ ਦੇਖੀ ਜਾਵੇ ਜਿੱਥੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਹਾ, ਸਭ ਤੋਂ ਪਹਿਲੀ ਗੱਲ ਇਹ ਸੀਗੀ ਕਿ ਤੁਸੀਂ ਕਿਸਾਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਇਹ ਸਮਝਾਉਣਾ ਹੈ ਕਿ ਜਿਹੜੀ ਜਗ੍ਹਾ ਤੇ ਉਹ ਬੈਠੇ ਨੇ ਇਹ ਜਗ੍ਹਾ ਉਹ ਛੱਡ ਦੇਣ, ਆਪਦੇ ਘਰਾਂ ਨੂੰ ਚਲੇ ਜਾਣ। ਪੰਜਾਬ ਤੇ ਹਰਿਆਣਾ ਗੌਰਮੈਂਟਾਂ ਜਿੱਥੇ ਜਿੱਥੇ ਵਾਜਬ ਜੇ ਧਰਨਾ ਦੇਣਾ ਵੀ ਹੈ, ਜਗ੍ਹਾ ਐਲੋਕੇਟ ਕਰਨਗੀਆਂ, ਉੱਥੇ ਚਲੇ ਜਾਣ, ਤੇ ਕਮੇਟੀ ਉਹਨਾਂ ਦੇ ਨਾਲ ਗੱਲ ਕਰਕੇ ਇਸ਼ੂ ਫਰੇਮ ਕਰੇਗੀ, ਉਹਨਾਂ ਇਸ਼ੂਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੇਗੀ। ਹੁਣ ਸਭ ਤੋਂ ਪਹਿਲੀ ਗੱਲ ਹੀ ਜਿਹੜੀ ਹੈ ਬ੍ਰੇਕ ਹੁੰਦੀ ਨਜ਼ਰ ਆ ਰਹੀ ਹੈ, ਕੀ ਨਜ਼ਰ ਆ ਰਹੀ ਹੈ? ਔਰ ਆਫੀਸ਼ੀਅਲੀ ਜਸਟਿਸ ਨਵਾਬ ਸਿੰਘ ਕਹਿੰਦੇ ਨੇ, ਆਪ ਪ੍ਰਵਾਨ ਕਰ ਰਹੇ ਨੇ, ਸਾਡੀ ਉਹਨਾਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਉਹਨਾਂ ਨੂੰ ਆਫੀਸ਼ੀਅਲੀ ਸੱਦਾ ਦਿੱਤਾ ਜਿਹੜੇ ਬੰਦੇ ਮੋਰਚੇ ਤੇ ਬੈਠੇ ਨੇ ਕਿ ਤੁਸੀਂ ਚਾਹੋ ਕਿੱਥੇ, ਕਦੋਂ ਤੇ ਕਿਵੇਂ ਗੱਲਬਾਤ ਕਰਨੀ ਹੈ, ਇਹ ਜਿਹੜੀ ਕਮੇਟੀ ਗੱਲਬਾਤ ਕਰਨ ਲਈ ਤਿਆਰ ਹੈ। ਉਹ ਅਫੀਸ਼ੀਅਲ ਲੈਟਰ ਜਾਂਦਾ ਕਿਸਾਨ ਜਥੇਬੰਦੀਆਂ ਨੂੰ, ਜਿਹੜਾ ਇੱਕ ਗੈਰ ਰਾਜਨੀਤਿਕ ਮੰਚ ਬੈਠਾ ਤੇ ਇੱਕ ਜਿਹੜਾ ਕਿਸਾਨ ਮਜ਼ਦੂਰ ਮੋਰਚਾ। ਉਹਨਾਂ ਨੂੰ ਕਿਸਾਨਾਂ ਵੱਲੋਂ ਕਮੇਟੀ ਨੂੰ ਕੋਈ ਰਿਸਪਾਂਸ ਨਹੀਂ ਗਿਆ ਹਜੇ ਤੱਕ ਲਿਖਤੀ ਤੌਰ ਦੇ ਉੱਤੇ, ਪਰ ਉਹਨਾਂ ਦਾ ਕਹਿਣਾ ਇਹ ਹੈ, ਕਮੇਟੀ ਦਾ ਇਹ ਕਹਿਣਾ ਹੈ ਜਾਂ ਜਸਟਿਸ ਨਵਾਬ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੰਜਾਬ ਗਵਰਨਮੈਂਟ ਦੇ ਰਾਹੀਂ, ਪੰਜਾਬ ਗਵਰਨਮੈਂਟ ਦੀ ਤਰਫੋਂ ਇਹ ਪਤਾ ਲੱਗਿਆ ਕਿ ਕਿਸਾਨ ਗੱਲਬਾਤ ਕਰਨ 'ਚ ਦਿਲਚਸਪੀ ਨਹੀਂ ਰੱਖਦੇ ਕਮੇਟੀ ਨਾਲ। ਇਹਦਾ ਮਤਲਬ ਫਿਰ ਕੀ ਹੋ ਗਿਆ? ਹੁਣ ਕਮੇਟੀ ਵੀ ਜ਼ਬਰਦਸਤੀ ਤਾਂ ਗੱਲ ਜਾ ਕੇ ਕਿਵੇਂ ਕਰੂਗੀ ਤੇ ਕੀ ਕਰੂਗੀ? ਪਹਿਲਾਂ ਹੀ ਕਿਸਾਨਾਂ ਦਾ ਇੱਕ ਗੱਲ ਚੱਲੀ ਜੋ ਉਹਨਾਂ ਨੇ ਕਿਹਾ ਐਸਕੇਐਮ ਨੂੰ ਨਹੀਂ ਅਸੀਂ ਕਿਹਾ, ਪਹਿਲਾਂ ਅਸੀਂ ਇੱਥੋਂ ਸ਼ੁਰੂ ਕਰਨਾ ਸੀ ਜਿਹੜੇ ਬੈਠੇ ਹੋਏ ਨੇ, ਤੇ ਹੁਣ ਇੱਕ ਕਾਜ ਤਾਂ ਜਿਹੜਾ ਕਮੇਟੀ ਦੇ ਹਵਾਲੇ ਕੀਤਾ ਗਿਆ, ਇਹਦਾ ਮਤਲਬ ਉਹ ਤਾਂ ਡੈਡਲੌਕ ਜਾਰੀ ਹੈ ਹਜੇ ਉੱਥੇ ਬੈਠਣ ਦਾ। ਇਹ ਰਸਤਾ ਖੋਲ੍ਹਣ ਦਾ ਸਵਾਲ ਹੈ। ਰਸਤੇ 'ਚ ਸੁਪਰੀਮ ਕੋਰਟ ਕਹਿੰਦੀ ਹੈ ਰਸਤਾ ਖੋਲ੍ਹੋ, ਤੇ ਕਿਸਾਨ ਕਹਿੰਦੇ ਨੇ ਅਸੀਂ ਰਸਤਾ ਰੋਕਿਆ ਨਹੀਂ, ਰਸਤਾ ਸਰਕਾਰ ਨੇ ਰੋਕਿਆ, ਸਰਕਾਰ ਖੋਲ੍ਹ ਦੇ, ਸਾਨੂੰ ਦਿੱਲੀ ਜਾਣ ਦੇਵੇ, ਤੇ ਇਹ ਸਾਡੇ ਤੇ ਨਹੀਂ ਤੁਸੀਂ ਓਨਸ ਕਰ ਸਕਦੇ ਕਿ ਅਸੀਂ ਰਸਤਾ ਰੋਕਿਆ ਹੋਇਆ। ਇਹ ਟਕਰਾਅ ਬੜੇ ਦੇਰ ਦਾ ਲਗਾਤਾਰ ਜਾਰੀ ਹੈ।
ਔਰ ਕਿਸਾਨ ਇਹ ਵੀ ਕਹਿੰਦੇ ਨੇ ਨਾਲ, ਜੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਜਾਏ, ਕਿ ਅਸੀਂ ਇਸ ਕਮੇਟੀ ਨਾਲ ਗੱਲ ਕਿਉਂ ਕਰੀਏ? ਕੀ ਇਸ ਕਮੇਟੀ ਨੂੰ ਇਹ ਅਧਿਕਾਰਤ ਕੀਤਾ ਗਿਆ ਕਿ ਜੋ ਸਹਿਮਤੀ ਕਮੇਟੀ ਨਾਲ ਸਾਡੀ ਬਣ ਜਾਏਗੀ ਉਹ ਇੰਪਲੀਮੈਂਟ ਹੋ ਜਾਏਗਾ? ਸੁਪਰੀਮ ਕੋਰਟ ਇਹੋ ਜਿਹੀ ਜੱਜਮੈਂਟ ਦੇਗੀ, ਇੰਪਲੀਮੈਂਟ ਹੋ ਜਾਏਗਾ। ਜੇ ਮਾਮਲਾ ਫਿਰ ਸਿਫਾਰਸ਼ਬਾਜੀ ਤੇ ਹੀ ਰਹਿਣਾ ਹੈ ਤੇ ਫਿਰ ਕੇਵਲ ਗਵਰਨਮੈਂਟ ਆਫ ਇੰਡੀਆ ਤੱਕ ਜਾਣਾ ਹੈ, ਉਹਨੇ ਨਾ ਮੰਨਣਾ, ਫਿਰ ਇਹਦਾ ਗੱਲਬਾਤ ਦਾ ਫਾਇਦਾ ਨਹੀਂ ਹੈ। ਸਾਡੀ ਲੜਾਈ ਗਵਰਨਮੈਂਟ ਆਫ ਇੰਡੀਆ ਨਾਲ ਹੈ। ਗਵਰਨਮੈਂਟ ਆਫ ਇੰਡੀਆ ਹੀ ਕਾਨੂੰਨ ਬਣਾ ਸਕਦੀ ਹੈ। ਜਿਹੜਾ ਐਮਐਸਪੀ, ਸਾਰੀਆਂ ਫਸਲਾਂ ਤੇ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਜਾਂ ਕਰਜ਼ੇ ਬਾਰੇ ਕਾਨੂੰਨ, ਇਹ ਤਾਂ ਪਾਰਲੀਮੈਂਟ 'ਚ ਬਣਨਾ ਹੈ। ਪਾਰਲੀਮੈਂਟ 'ਚ ਭਾਵ ਗਵਰਨਮੈਂਟ ਨੇ ਪ੍ਰਪੋਜ਼ਲ ਦੇਣੀ ਹੈ, ਪ੍ਰਪੋਜ਼ਲ ਦੇਗੀ ਤਾਂ ਮੈਜੋਰਟੀ ਨਾਲ ਪਾਸ ਹੋਏਗੀ। ਰਸਤੇ 'ਚ ਕਿਤੇ ਨਹੀਂ ਹੋ ਸਕਦਾ ਤਾਂ ਫਿਰ ਜਿਹੜੀ ਗੱਲਬਾਤ ਆ ਉਹ ਡੰਗ ਟਪਾਊਗਾ। ਪਰ ਕਮੇਟੀ ਆਪਣਾ ਕੰਮ ਜਾਰੀ ਰੱਖਿਆ ਹੋਇਆ। ਪੰਚਕੂਲੇ 'ਚ ਇੱਕ ਗੈਸਟ ਹਾਊਸ ਬਣਿਆ, ਹਜੇ ਆਰਜੀ ਦਫ਼ਤਰ 'ਚ ਕੰਮ ਕਰਦੀ ਹੈ। ਇੱਕ ਗੱਲ ਤਾਂ ਇਹ ਵੀ ਦੇਖੋ ਕਿ ਸੁਪਰੀਮ ਕੋਰਟ ਦੇ ਆਰਡਰ ਦੇ ਬਾਵਜੂਦ ਜਿਹੜੇ ਲੌਜਿਸਟਿਕ ਦੇਣੇ ਲੌਜਿਸਟਿਕਸ ਦੇਣੇ ਨੇ ਕਮੇਟੀ ਨੂੰ, ਜਿੰਨਾ ਸਟਾਫ, ਜਿੰਨੀਆਂ ਚੀਜ਼ਾਂ, ਪੱਕਾ ਦਫ਼ਤਰ ਦੇ ਤੌਰ ਤੇ ਬਾਕੀ ਚੀਜ਼ਾਂ ਨੇ, ਉਹ ਅਜੇ ਤੱਕ ਟੈਂਪਰੇਰੀ ਸਿਸਟਮ ਹੀ ਹੈ। ਔਰ ਉਹ ਲਗਾਤਾਰ ਮੀਟਿੰਗਾਂ ਕਮੇਟੀ ਕਰ ਰਹੀ ਹੈ ਔਰ ਸਾਰੇ ਕਮੇਟੀ ਮੈਂਬਰਾਂ ਦਾ ਵੀ ਇਹ ਮੰਨਣਾ ਤੇ ਬਾਕੀ ਕਿ ਉਹ ਲਗਾਤਾਰ ਮੁੱਦਿਆਂ ਦੀ ਨਿਸ਼ਾਨਦੇਹੀ ਕਰ ਰਹੇ ਨੇ ਕਿ ਕਿਸਾਨਾਂ ਦੇ ਉਹ ਇਹੋ ਜਿਹੇ ਐਕਸਪਰਟ ਨੇ ਉਹਨਾਂ 'ਚ ਜਿਹੜਿਆਂ ਨੂੰ ਘੱਟੋ ਘੱਟ ਖੇਤੀ ਦੇ ਨਾਲ ਸੰਬੰਧਿਤ, ਖੇਤੀ ਪਾਲਿਸੀ ਨਾਲ ਸੰਬੰਧਿਤ, ਕਿਸਾਨਾਂ ਤੇ ਮਜ਼ਦੂਰਾਂ ਨਾਲ ਸੰਬੰਧਿਤ, ਉਹਦਾ ਮੈਂਡੇਟ ਕੇਵਲ ਕਿਸਾਨਾਂ ਤੱਕ ਸੀਮਿਤ ਨਹੀਂ ਹੈ। ਉਹਦਾ ਖੇਤੀ ਤੇ ਡਿਪੈਂਡੈਂਟ ਮਜ਼ਦੂਰਾਂ ਨਾਲ, ਬੇਜ਼ਮੀਨਿਆਂ ਦੇ ਨਾਲ, ਇੱਕ ਲੈਵਲ ਦਾ ਰੂਰਲ ਇਕਨੋਮੀ ਨੂੰ ਖੜੀ ਕਰਨ ਨਾਲ ਜੁੜਿਆ ਹੋਇਆ ਮੈਂਡੇਟ ਹੈ ਕਮੇਟੀ ਦਾ। ਹੁਣ ਚੌਦਾਂ ਤਰੀਕ, ਚੌਦਾਂ ਅਕਤੂਬਰ ਸਾਹਮਣੇ ਡੇਟ ਪਈ ਹੋਈ ਹੈ, ਸੁਪਰੀਮ ਕੋਰਟ ਨੇ ਕਿਹਾ, ਤੇ ਕਮੇਟੀ ਪਹਿਲਾਂ ਆਪਣੇ ਜਿਹੜੇ ਪ੍ਰੀਲਿਮਿਨਰੀ, ਜਿਹਨੂੰ ਮੁੱਢਲੀ ਕਹਿੰਦੇ ਨੇ ਗੱਲ, ਕਿ ਅਸੀਂ ਆਹ ਇਸ਼ੂ ਚਾਹੁੰਦੇ ਆ ਕਿ ਆਹ ਮੁੱਦੇ ਨੇ ਤੇ ਇਹਨਾਂ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ ਅੱਗੇ, ਉਹ ਪਹਿਲੀ ਆਪਣਾ ਜਿਹੜੀ ਉਹਨਾਂ ਦੀ ਰਿਪੋਰਟ ਕਹੋ ਉਹਨੂੰ ਜਾਂ ਉਹਨੂੰ ਇਹ ਕਹੋ ਕਿ ਉਹਦੀ ਪਹਿਲੀ ਜਿਹੜੀ ਫੈਸਲਾ ਹੋਏਗਾ ਉਹਨਾਂ ਦਾ ਕਿ ਸਾਨੂੰ ਆਹ ਮੁੱਦੇ ਲੱਗ ਰਹੇ ਨੇ, ਇਹਦੇ ਤੇ ਲਗਾਤਾਰ ਉਹ ਲੱਗੇ ਹੋਏ ਨੇ ਤੇ ਚੌਦਾਂ ਤਰੀਕ ਨੂੰ ਪਹਿਲੀ ਮੁੱਦੇ ਦੇ ਦੇਣਗੇ ਸੁਪਰੀਮ ਕੋਰਟ ਨੂੰ। ਹੁਣ ਇਹਦੇ ਤੋਂ ਬਾਅਦ ਸੁਪਰੀਮ ਕੋਰਟ ਦਾ ਰਿਐਕਸ਼ਨ ਕੀ ਆਉਂਦਾ, ਬਾਕੀ ਦੀਆਂ ਗੱਲਾਂ ਤੇ ਕੀ ਆਉਂਦਾ, ਇਹ ਦੇਖਣ ਵਾਲੀ ਗੱਲ ਅਜੇ ਹੋਏਗੀ ਉਸ ਪੱਧਰ ਦੇ ਉੱਤੇ ਜਾ ਕੇ। ਔਰ ਇਹਦੇ 'ਚ ਪੰਜਾਬ ਤੇ ਹਰਿਆਣਾ ਗਵਰਨਮੈਂਟਾਂ ਨੂੰ ਕਿਹਾ ਗਿਆ ਕਿ ਕਮੇਟੀ ਦੇ ਜਿਹੜੇ ਆਨਰੇਰੀਅਮ ਮਾੜਾ ਮੋਟਾ ਤੈਅ ਕਰਨਾ, ਜੋ ਵੀ ਚੀਜ਼ਾਂ ਤੈਅ ਕਰਨੀਆਂ ਨੇ, ਜੋ ਸਾਧਨ ਵਗੈਰਾ ਦੇਣੇ ਨੇ, ਇਹ ਸਾਰੇ ਦੋਨੇ ਗਵਰਨਮੈਂਟਾਂ ਆਪਸ 'ਚ ਮਿਲ ਕੇ ਤੈਅ ਕਰਨਗੀਆਂ, ਚੀਫ ਸੈਕਟਰੀ ਤੇ ਡੀਜੀਪੀ ਜਿਹੜੇ ਬਾਕੀ ਦੇ ਦੋਨੋਂ ਸੂਬਿਆਂ ਦੇ ਨੇ। ਇਹ ਬਹੁਤ ਬੜਾ ਮਾਮਲਾ ਇਸ ਕਰਕੇ ਹੋ ਰਿਹਾ ਕਿ ਕੀ ਇਹ ਜਿਹੜੇ ਮੁੱਦਿਆਂ ਦੀ ਨਿਸ਼ਾਨਦੇਹੀ ਹੈ, ਜਿਹੜੇ ਐਕਸਪਰਟ ਇਹਨਾਂ ਨੂੰ ਕਰਨਗੇ, ਕਮੇਟੀ ਦੇ ਰੂਪ ਦੇ ਵਿੱਚ ਕਰਨਗੇ, ਉਹਨਾਂ ਮੁੱਦਿਆਂ ਦੀ ਨਿਸ਼ਾਨਦੇਹੀ ਤੋਂ ਬਾਅਦ ਕੀ ਗਵਰਨਮੈਂਟ ਆਫ ਇੰਡੀਆ ਜਾਂ ਸੂਬੇ ਦੀਆਂ ਸਰਕਾਰਾਂ ਇਹਨੂੰ ਪ੍ਰਵਾਨ ਕਰ ਲੈਣਗੀਆਂ, ਜਾਂ ਇਹ ਇੱਕ ਇੰਨਾ ਕੁ ਕੰਮ ਦੇਊਗਾ ਕਿਸਾਨਾਂ ਨੂੰ ਜਿਵੇਂ ਐਮ ਐਸ ਸਵਾਮੀਨਾਥਨ ਦੀ ਰਿਪੋਰਟ ਦੇ ਰਹੀ ਆ, ਉਹ ਇੱਕ ਕਮਿਸ਼ਨ ਬਣਿਆ ਸੀ ਖੇਤ ਕਿਸਾਨਾਂ ਦੇ ਬਾਰੇ 'ਚ, ਕਿ ਕੁਝ ਰਿਕਮੈਂਡੇਸ਼ਨ ਜਿਹੇ ਜਿਹੀਆਂ ਜ਼ਰੂਰ ਆ ਜਾਣਗੀਆਂ ਜਿਹੜੀਆਂ ਲੋਕਾਂ ਦੀ ਤਵੱਕੋ ਹੈ ਕਿ ਉਹ ਕਿਸਾਨਾਂ ਦੀ ਦਲੀਲ ਨੂੰ ਪੁਖਤਗੀ ਨਾਲ ਅੱਗੇ ਵਧਾਉਣ ਦੀ ਗੱਲ ਜਿਹੜੀ ਹੋਏਗੀ, ਕਿਸਾਨਾਂ ਲਈ ਉਹ ਲੌਜਿਕ ਇੱਕ ਹੋਰ ਸਟਰੋਂਗ ਹੋ ਜਾਏਗਾ ਉਸ ਸਾਰੇ ਮਾਮਲੇ ਦੇ ਵਿੱਚ। ਤੇ ਇੱਕ ਇਹਦੋਂ ਅਗਲੀ ਗੱਲ ਹੈ ਜਿਹੜੀ ਕਿ ਡੈਮੋਕ੍ਰੇਸੀ ਦਾ ਸਵਾਲ ਹੈ, ਡੈਮੋਕ੍ਰੈਟਿਕ ਵੈਲਿਊ ਸਿਸਟਮ ਦਾ ਸਵਾਲ ਹੈ। ਸਰਕਾਰਾਂ ਜਿਹੜੀਆਂ ਨੇ, ਜਿਹੜੀ ਇੱਕ ਇਹ ਗੱਲ ਹੈ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਸਰਕਾਰ ਤੇ ਕਿਸਾਨਾਂ 'ਚ ਬੇਭਰੋਸਗੀ ਹੈ, ਇਹਨਾਂ ਦੇ ਨੇੜੇ ਲਾਉਣਾ, ਇਹਨਾਂ 'ਚ ਭਰੋਸਾ ਬਿਲਡ ਕਰਨਾ। ਤੇ ਫਿਰ ਜੇ ਕਮੇਟੀ ਨਾਲ ਗੱਲ ਹੀ ਨਹੀਂ ਹੋ ਰਹੀ ਤਾਂ ਭਰੋਸਾ ਬਿਲਡ ਕਿਵੇਂ ਹੋਏਗਾ? ਸਰਕਾਰ ਗੱਲ ਲਈ ਗੱਲ ਕਰਨ ਲਈ ਤਿਆਰ ਨਹੀਂ ਤਾਂ ਭਰੋਸਾ ਬਿਲਡ ਕਿਵੇਂ ਹੋਏਗਾ? ਇਹ ਗੱਲ ਸ਼ਾਇਦ ਵਾਜਬ ਹੈ। ਹਰਿਆਣੇ ਦੀ ਇਲੈਕਸ਼ਨ 'ਚ ਬਹੁਤ ਵੱਡੇ ਪੱਧਰ ਦੇ ਉੱਤੇ ਗੱਲਬਾਤ ਚੱਲ ਰਹੀ ਹੈ। ਹਰਿਆਣੇ ਦੀ ਇਲੈਕਸ਼ਨ 'ਚ ਕੱਲ੍ਹ ਪ੍ਰਿਯੰਕਾ ਗਾਂਧੀ ਨੇ ਕਿਹਾ, ਕੀ ਕਿਹਾ ਪ੍ਰਿਯੰਕਾ ਗਾਂਧੀ ਨੇ? ਉਹ ਕਹਿੰਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਸਮਾਂ ਹੈ ਸਾਰੇ ਦੇਸ਼ਾਂ ਦੇ ਵਿੱਚ ਜਾ ਕੇ ਲੈਕਚਰ ਕਰਨ ਦਾ, ਸਾਰੇ ਦੇਸ਼ ਦੇ ਦੁਨੀਆ ਦੇ ਲੋਕਾਂ ਨੂੰ ਮਿਲਣ ਦਾ, ਪਰ ਆਪਦੇ ਹੀ ਦੇਸ਼ 'ਚ ਕਿਸਾਨ ਆਗੂਆਂ ਨੂੰ ਤੇ ਮਜ਼ਦੂਰਾਂ ਨੂੰ ਮਿਲਣ ਦਾ ਪ੍ਰਧਾਨ ਮੰਤਰੀ ਕੋਲ ਸਮਾਂ ਨਹੀਂ ਹੈ। ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈ ਕਿ ਤੁਹਾਡੇ ਨਾਗਰਿਕ ਨੇ, ਤੁਹਾਡੇ ਲੋਕ ਨੇ ਆਪਸ ਦੇ ਵਿੱਚ ਉਹਨਾਂ ਨਾਲ ਮੀਟਿੰਗ ਤੱਕ ਕਿਉਂ ਨਹੀਂ ਹੁੰਦੀ? ਇਹ ਵੱਡੇ ਸਵਾਲ ਨੇ। ਔਰ ਇਹਦੋਂ ਅਗਲੇ ਮੋਰਚੇ ਵੀ ਲੱਗਣੇ ਨੇ ਅਜੇ ਤਾਂ। ਐਸਕੇਐਮ ਜਿਹੜਾ ਪੰਜਾਬ ਵਾਲਾ ਉਹ ਕਹਿੰਦਾ ਨਵੰਬਰ ਦੇ ਲਾਸਟ ਦੇ ਵਿੱਚ ਜਾਂ ਦਸੰਬਰ ਦੇ ਸ਼ੁਰੂ 'ਚ ਪਾਣੀਆਂ ਤੋਂ ਲੈ ਕੇ ਐਮਐਸਪੀ ਤੋਂ ਲੈ ਕੇ ਕਰਜ਼ੇ ਤੋਂ ਲੈ ਕੇ ਹੋਰ ਕਈ ਚੀਜ਼ਾਂ ਤੇ ਮੋਰਚੇ ਜਿਹੜੇ ਲੱਗਣਾ, ਉਹ ਵੀ ਮੋਰਚਾ ਇੱਕ ਆਉਣ ਵਾਲੇ ਸਮੇਂ ਦਾ ਰਾਹ ਦਰਸਾ ਦੇ ਉਡੀਕ ਰਿਹਾ ਕਿ ਕਦੋਂ ਹੋਊਗਾ ਉਹ, ਲਾਸਟ ਦਿਨ, ਲਾਸਟ ਹਫਤੇ ਜਾਂ ਦਸੰਬਰ ਦੇ ਪਹਿਲੇ ਹਫਤੇ। ਇਹ ਬਹੁਤ ਬੜਾ ਮਾਮਲਾ ਹੈ ਹੁਣ ਤਾਂ। ਫਿਰ ਜੇਕਰ ਕਮੇਟੀ ਦੀ ਉਹ ਰਿਪੋਰਟ ਫਾਈਨਲ ਹੋ ਜਾਊਗੀ ਜਦੋਂ ਜਿਹੋ ਜਿਹੀ ਵੀ ਹੋਏਗੀ, ਸੁਪਰੀਮ ਕੋਰਟ ਕੋਲ ਪੈਂਡਿੰਗ ਪਏਗੀ, ਤਾਂ ਉਸ ਤੋਂ ਬਾਅਦ ਸਾਰਿਆਂ ਦਾ ਧਿਆਨ ਸੁਪਰੀਮ ਕੋਰਟ ਤੇ ਹੋਏਗਾ। ਕੀ ਸੁਪਰੀਮ ਕੋਰਟ ਇਹ ਫੈਸਲਾ ਕਰ ਪਾਏਗੀ ਕਿ ਆਹ ਗੱਲਾਂ ਵਾਜਬ ਨੇ, ਇਸ ਕਮੇਟੀ ਨੇ ਜੋ ਲਿਖੀਆਂ ਨੇ, ਗਵਰਨਮੈਂਟ ਆਫ ਇੰਡੀਆ ਨੂੰ ਡਾਇਰੈਕਸ਼ਨ ਦੇ ਪਾਏਗੀ ਕਿ ਇਹ ਗੱਲਾਂ ਕਰ ਲੈਣ? ਪਰ ਇਹ ਮਾਮਲੇ ਬੜੇ ਔਖੇ ਹੁੰਦੇ ਨੇ ਕਿਉਂਕਿ ਸਾਡੇ ਦੇਸ਼ ਦੇ ਵਿੱਚ ਸੰਵਿਧਾਨਕ ਤੌਰ ਤੇ ਵਿਧਾਨ ਪਾਲਿਕਾ, ਨਿਆਂਪਾਲਿਕਾ ਤੇ ਕਾਰਜਪਾਲਿਕਾ 'ਚ ਤਾਕਤਾਂ ਦਾ ਇੱਕ ਬੰਟਵਾਰਾ ਹੁੰਦਾ ਔਰ ਇੱਕ ਗਵਰਨਮੈਂਟ ਐਗਜ਼ੈਕਟਿਵ ਦੀ ਸਾਈਡ ਆਉਂਦੀ ਹੈ। ਐਗਜ਼ੈਕਟਿਵ ਨੂੰ ਡਿਕਟੇਟ ਕੀਤਾ ਜਾ ਸਕਦਾ ਕਿਸੇ ਵੀ ਵੱਲੋਂ। ਇਹਨਾਂ ਸਵਾਲਾਂ ਨਾਲ ਕੌਣ ਸੁੱਝੇ ਸਿੱਝੇਗਾ, ਇਹਨਾਂ ਸਵਾਲਾਂ ਨੂੰ ਕੌਣ ਅੱਗੇ ਵਧਾਏਗਾ ਉਹ ਸਾਰੇ ਮਾਮਲੇ ਦੇ ਵਿੱਚ? ਇਹ ਬਹੁਤ ਵੱਡਾ ਮਾਮਲਾ ਹੈ ਨੇ, ਇਹਨਾਂ ਨੂੰ ਧਿਆਨ ਨਾਲ ਦੇਖਣਾ ਪਏਗਾ। ਇਹ ਸਰਫੇਸ ਇਹ ਧਰਾਤਲੀ ਮਾਮਲੇ ਨਹੀਂ ਹੈ, ਬਹੁਤ ਬਹੁਤ ਇਹਦੇ ਪਿੱਛੇ ਗਹਿਰਾਈ ਦੇ ਇਸ਼ੂਜ਼ ਨੇ ਜਿਹੜੇ ਚੱਲ ਰਹੇ ਨੇ ਔਰ ਇਹਨੂੰ ਅੱਗੇ ਅਸੀਂ ਨਜ਼ਰ ਰੱਖਾਂਗੇ ਲਗਾਤਾਰ। ਕਮੇਟੀ ਦੀਆਂ ਜਿੰਨੀਆਂ ਮੀਟਿੰਗਾਂ ਹੋਣਗੀਆਂ, ਅੱਜ ਵੀ ਉਹਦੇ ਕਮੇਟੀ ਦੇ ਐਕਸਪਰਟ ਮਿਲ ਰਹੇ ਨੇ ਆਪਸ ਦੇ ਵਿੱਚ ਤੇ ਅੱਗੇ ਰੈਗੂਲਰ ਵੀ ਉਹ ਮਿਲ ਰਹੇ ਨੇ ਤੇ ਇਸ਼ੂ ਉਹਨਾਂ ਨੇ ਲਗਭਗ ਤੈਅ ਕੀਤੇ ਨੇ। ਹੁਣ ਉਹਨਾਂ ਨੂੰ ਨੇੜੇ ਲਾਉਣ ਦਾ ਸਵਾਲ ਹੈ, ਤਰਤੀਬ ਦੇਣ ਦੀ ਸਵਾਲ ਹੈ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖਦੇ ਰਹੋ ਪੁਲਾਂਘ।